ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈਕਚਰ ਵਿਸ਼ਾ ਨਿਵਾਜ ਹਸਨ ਮਿਸ਼ਨਰੀ ਗਰੁੱਪ ਲੁਧਿਆਣਾ ਦੇ ਪਾਰਟਿਸਪੈਂਟ, ਫਿਰ ਬੇਨਤੀ ਹੈ ਕਿ ਸਮੇਂ ਦੇ ਵਿੱਚ ਹੀ ਆਪਣਾ ਵਿਸ਼ਾ ਜਿਹੜਾ ਆ ਉਹ ਪੂਰਾ ਕੀਤਾ ਜਾਵੇ, ਸਮੇਂ ਦਾ ਖਾਸ ਖਿਆਲ ਰੱਖਿਆ ਜਾਵੇ। ਹੁਣ ਵਾਰਤਾਲਾਪ ਆਪ ਜੀ ਨੂੰ ਸਰਵਣ ਕਰਾਉਣਗੇ ਮਿਡਲ ਗਰੁੱਪ ਮੋਗਾ ਜ਼ੋਨ ਦੇ ਪਾਰਟਿਸਪੈਂਟ, ਜਿਨ੍ਹਾਂ ਦਾ ਵਿਸ਼ਾ ਹੈ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਮਹੱਤਤਾ। ਆਓ ਇਹਨਾਂ ਪਾਸੋਂ ਵਾਰਤਾਲਾਪ ਸਰਵਣ ਕਰੀਏ। ਇਹਨਾਂ ਤੋਂ ਬਾਅਦ ਪ੍ਰਾਇਮਰੀ ਗਰੁੱਪ ਹਰਿਆਣਾ ਜ਼ੋਨ ਦਾ ਜੋ ਪਾਰਟਿਸਪੈਂਟ ਹੈ, ਉਹ ਆਪ ਜੀ ਨੂੰ ਕਵਿਤਾ ਸਰਵਣ ਕਰਾਏਗਾ। ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਟੇਜ ਦੇ ਨੇੜੇ ਆ ਜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਾਰਤਾਲਾਪ ਦਾ ਵਿਸ਼ਾ ਹੈ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਮਹੱਤਤਾ।
ਭੈਣ ਜੀ, ਅੱਜ ਤਾਂ ਮਨ ਵਿੱਚ ਦੁਬਿਧਾ ਜੀ ਬਣ ਗਈ ਹੈ।
ਕਿਉਂ, ਕੀ ਹੋਇਆ ਹਰਗੁਣ ਕੌਰ?
ਅੱਜ ਸਵੇਰੇ ਕਥਾ ਵਿੱਚ ਗਿਆਨੀ ਜੀ ਸਮਝਾ ਰਹੇ ਸਨ ਕਿ ਗੁਰਬਾਣੀ ਦਾ ਪਾਠ ਕਰਨ ਵੇਲੇ ਲਗਾ ਮਾਤਰਾਵਾਂ, ਬਿੰਦੀ ਟਿੱਪੀ ਦਾ ਧਿਆਨ ਰੱਖਣਾ ਚਾਹੀਦਾ ਹੈ। ਕੁਝ ਅੱਖਰਾਂ ਦੀ ਔਂਕੜ ਪੜ੍ਹਨੀ ਹੈ ਤੇ ਕੁਝ ਦੀ ਨਹੀਂ।
ਬਿਲਕੁਲ ਠੀਕ ਹੀ ਕਹਿ ਰਹੇ ਨੇ, ਪਰ ਤੁਹਾਨੂੰ ਦੁਬਿਧਾ ਕਿਹੜੀ ਗੱਲ ਦੀ ਬਣ ਗਈ?
ਕਈ ਤਾਂ ਕਹਿੰਦੇ ਹਨ ਕਿ ਗੁਰਬਾਣੀ ਜਿਵੇਂ ਲਿਖੀ ਹੋਈ ਹੈ, ਇਨ ਬਿਨ ਉਵੇਂ ਹੀ ਪੜ੍ਹਨੀ ਚਾਹੀਦੀ ਹੈ, ਆਪਣੇ ਵੱਲੋਂ ਵਾਧੂ ਬਿੰਦੀ ਟਿੱਪੀ ਨਹੀਂ ਲਾਉਣੀ, ਦੂਜਾ ਨਾ ਹੀ ਕੋਈ ਔਂਕੜ ਵਗੈਰਾ ਛੱਡਣੀ ਚਾਹੀਦੀ ਹੈ।
ਪਰ ਤੁਸੀਂ ਦੱਸੋ, ਤੁਹਾਨੂੰ ਕਿਸ ਦੀ ਗੱਲ ਠੀਕ ਲੱਗੀ?
ਮੈਨੂੰ ਤਾਂ ਲੱਗਦਾ ਵੀ ਆਪਣੇ ਵੱਲੋਂ ਵਾਧਾ ਘਾਟਾ ਕਰਨਾ ਗਲਤ ਹੈ।
ਉਹ ਕਿਵੇਂ?
ਦੇਖੋ, ਜੇਕਰ ਲੋੜ ਹੁੰਦੀ ਤਾਂ ਗੁਰੂ ਸਾਹਿਬ ਨੇ ਜਿੱਥੇ ਇੰਨੀ ਬਾਣੀ ਲਿਖੀ ਹੈ, ਉਹ ਆਪ ਹੀ ਤਾਂ ਲੋੜ ਅਨੁਸਾਰ ਬਿੰਦੀ ਟਿੱਪੀ ਦੀ ਸੁਧਾਈ ਕਰ ਦਿੰਦੇ। ਜਿੱਥੇ ਔਂਕੜ ਪੜ੍ਹਨੀ ਹੈ ਉੱਥੇ ਤਾਂ ਲੱਗੀ ਹੋਈ ਹੈ, ਤੇ ਜਿੱਥੇ ਨਹੀਂ ਪੜ੍ਹਨੀ ਉੱਥੇ ਲਾਉਂਦੇ ਹੀ ਨਾ।
ਨਹੀਂ ਹਰਗੁਣ ਕੌਰ, ਗੁਰੂ ਸਾਹਿਬ ਵੱਲੋਂ ਗੁਰਬਾਣੀ ਲਿਖਣ ਵਿੱਚ ਕੋਈ ਉਕਾਈ ਨਹੀਂ ਵਰਤੀ ਗਈ। ਜਦੋਂ ਗੁਰਬਾਣੀ ਦੀ ਸੰਪਾਦਨਾ ਹੋਈ, ਉਦੋਂ ਲਿਖਣ ਦੇ ਨੇਮਾਂ ਮੁਤਾਬਕ ਬਿੰਦੀ ਟਿੱਪੀ ਬਹੁਤੀ ਲਾਈ ਨਹੀਂ ਸੀ ਜਾਂਦੀ। ਅਸਲ ਵਿੱਚ ਸਾਰੀ ਗੁਰਬਾਣੀ ਰਾਗਾਂ ਅਨੁਸਾਰ ਕਾਵਿ ਰੂਪ ਵਿੱਚ ਲਿਖੀ ਗਈ ਹੈ ਤੇ ਕਾਵਿ ਰੂਪ ਵਿੱਚ ਬਾਣੀ ਦੀ ਬਣਤਰ ਨੂੰ ਸਮਝਣ ਲਈ ਗੁਰਬਾਣੀ ਦੀ ਆਪਣੀ ਵਿਆਕਰਣ ਹੈ। ਕੁਝ ਨੇਮ ਹਨ ਜਿਨ੍ਹਾਂ ਨੂੰ ਸਮਝਣਾ ਸਾਡੇ ਸਭ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ।
ਤੁਸੀਂ ਸਭ ਠੀਕ ਹੀ ਕਹਿੰਦੇ ਹੋਵੋਗੇ, ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਜ਼ਰਾ ਖੁੱਲ੍ਹ ਕੇ ਸਮਝਾਓ।
ਤੁਸੀਂ ਦੱਸੋ, ਕੀ ਤੁਸੀਂ ਸਹਿਜ ਪਾਠ ਕਰਦੇ ਹੋ?
ਹਾਂਜੀ, ਕਰਦੀ ਰਹਿੰਦੀ ਹਾਂ।
ਤੁਸੀਂ ਪਾਠ ਕਰਦਿਆਂ ਨੋਟ ਕੀਤਾ ਹੋਣਾ ਕਿਧਰੇ ਕਿਧਰੇ ਇੱਕੋ ਅੱਖਰ ਨੂੰ ਦੋ ਦੋ ਮਾਤਰਾਵਾਂ ਲੱਗੀਆਂ ਨੇ, ਔਂਕੜ ਵੀ ਲੱਗੀ ਹੋਈ ਹੈ ਤੇ ਹੋੜਾ ਵੀ।
ਹਾਂਜੀ, ਇਹ ਵੀ ਦੱਸੋ ਕਿ ਇੱਕ ਅੱਖਰ ਵਿੱਚ ਦੋ ਦੋ ਮਾਤਰਾ ਕਿਉਂ ਲਗਾਈਆਂ ਗਈਆਂ ਹਨ?
ਗੁਰੂ ਸਾਹਿਬਾਨ ਨੇ ਸ਼ਬਦ ਦੀ ਕਿਸੇ ਤੁਕ ਦਾ ਕਾਵਿ ਤੋਲ ਪੂਰਾ ਕਰਨ ਲਈ ਆਪ ਦੋ ਮਾਤਰਾ ਲਾਈਆਂ ਹਨ।
ਜਿਨ੍ਹਾਂ ਵਿੱਚੋਂ ਇੱਕ ਵਾਧੂ ਲੱਗੀ ਮਾਤਰਾ ਪੜ੍ਹਨੀ ਹੈ ਤੇ ਦੂਜੀ ਅਸਲ ਮਾਤਰਾ ਛੱਡਣੀ ਹੈ। ਦੋ ਮਾਤਰਾਵਾਂ ਤੇ ਇਕੱਠੀਆਂ ਪੜ੍ਹੀਆਂ ਨਹੀਂ ਜਾ ਸਕਦੀਆਂ।
ਜਿਹੜੇ ਸੱਜਣ ਇਤਰਾਜ਼ ਕਰਦੇ ਨੇ, ਉਹਨਾਂ ਤੋਂ ਪੁੱਛੋ ਜ਼ਰਾ ਕਿ ਦੋ ਮਾਤਰੇ ਸ਼ਬਦਾਂ ਨੂੰ ਪੜ੍ਹਨ ਵੇਲੇ ਇੱਕ ਮਾਤਰਾ ਛੱਡਦੇ ਕਿਉਂ ਨੇ?
ਵਜ਼ਨ ਤਾਂ ਹੈ ਤੁਹਾਡੀ ਦਲੀਲ ਵਿੱਚ, ਪਰ ਬਹੁਤੇ ਵੀਰ ਭੈਣਾਂ ਇਤਰਾਜ਼ ਕਰਦੇ ਹਨ।
ਭਲਾ ਉਹਨਾਂ ਤੋਂ ਇਹ ਵੀ ਪੁੱਛੋ ਕਿ ਇੱਕ ਓੰਕਾਰ ਦਾ ਉਚਾਰਨ ਇੱਕ ਓੰਕਾਰ ਹੀ ਕਿਉਂ ਕਰਦੇ ਨੇ? ਉੱਥੇ ਤਾਂ ਕੱਲਾ ਇੱਕ ਤੇ ਊੜਾ ਹੀ ਲਿਖਿਆ ਹੋਇਆ ਹੈ, ਕਾਰ ਤਾਂ ਕਿਤੇ ਲਿਖਿਆ ਹੀ ਨਹੀਂ।
ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ। ਕੁਛ ਬਿੰਦੀ ਟਿੱਪੀ ਬਾਰੇ ਵੀ ਦੱਸੋ।
ਗੁਰਬਾਣੀ ਦੀ ਇੱਕ ਤੁਕ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੇ ਦੂਜੀ ਤੁਕ ਹੈ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਦੋਨੋਂ ਤੁਕਾਂ ਵਿੱਚ ਸਾਈ ਲਫ਼ਜ਼ ਆਇਆ ਹੈ। ਪਹਿਲੀ ਤੁਕ ਵਿੱਚ ਅਸੀਂ ਸਾਈ ਠੀਕ ਪੜ੍ਹਦੇ ਹਾਂ, ਜਿਸ ਦਾ ਭਾਵ ਹੈ ਉਹ ਕਾਰ ਭਲੀ ਹੈ। ਦੂਜੀ ਤੁਕ ਵਿੱਚ ਸਾਈ ਲਫ਼ਜ਼ ਨੂੰ ਬਿੰਦੀ ਲਾ ਕੇ ਸਾਈ ਪੜ੍ਹਨਾ ਚਾਹੀਦਾ ਵੈ, ਪਰ ਅਣਗਹਿਲੀ ਕਾਰਨ ਬਿੰਦੀ ਤੋਂ ਬਿਨਾਂ ਪੜ੍ਹਦੇ ਹਾਂ ਤਾਂ ਅਰਥ ਗਲਤ ਹੋ ਜਾਣਗੇ।
ਇਹ ਗਲਤੀ ਤਾਂ ਅਕਸਰ ਕਰ ਹੀ ਜਾਂਦੇ ਹੋਵਾਂਗੇ।
ਹਾਂਜੀ ਹਰਗੁਣ ਕੌਰ, ਇਸੇ ਤਰ੍ਹਾਂ ਹੁਕਮ ਲੈਣ ਤੋਂ ਪਹਿਲਾਂ ਬੇਨਤੀ ਦੇ ਸ਼ਬਦ ਵਿੱਚ ਅਕਸਰ ਵੀਰ ਭੈਣਾਂ ਗਲਤੀ ਕਰ ਜਾਂਦੇ ਨੇ, ਜਿਵੇਂ ਕਿ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਇੱਕ ਤਾਂ ਲੋੜ ਅਨੁਸਾਰ ਬਿੰਦੀ ਨਹੀਂ ਲਾਉਂਦੇ ਤੇ ਦੂਜਾ ਪਾਤਸ਼ਾਹ, ਸ਼ਾਹ ਤੇ ਵੇਸਾਹ ਦੀ ਔਂਕੜ ਪੜ੍ਹ ਜਾਂਦੇ ਨੇ, ਜੋ ਕਿ ਨਹੀਂ ਪੜ੍ਹਨੀ ਚਾਹੀਦੀ।
ਪਰ ਸਾਨੂੰ ਕਿਵੇਂ ਪਤਾ ਲੱਗੇ ਕਿਹੜੀ ਔਂਕੜ ਪੜ੍ਹਨੀ ਹੈ ਤੇ ਕਿਹੜੀ ਨਹੀਂ?
ਨੇਮ ਮੁਤਾਬਕ ਔਂਕੜ ਇੱਕ ਵਚਨ ਨਾਂਵ ਤੇ ਪੁਲਿੰਗ ਦੀ ਸੂਚਕ ਹੈ, ਜੋ ਕਿ ਨਹੀਂ ਪੜ੍ਹਨੀ ਚਾਹੀਦੀ, ਜਿਵੇਂ ਸ਼ਾਹ ਤੇ ਰਾਹ। ਪਰ ਕਈ ਥਾਵਾਂ ਤੇ ਇਸਤਰੀ ਲਿੰਗ ਸ਼ਬਦ ਵੀ ਔਂਕੜ ਨਾਲ ਹੀ ਆਉਂਦੇ ਨੇ, ਜਿਵੇਂ ਧੇਣ।
ਹਰਗੁਣ ਕੌਰ, ਕਿਰਿਆਵਾਚੀ ਸ਼ਬਦਾਂ ਦੀ ਔਂਕੜ ਅਸੀਂ ਪੜ੍ਹਨੀ ਹੁੰਦੀ ਹੈ, ਜਿਵੇਂ ਖਾਹੋ ਤੇ ਜਾਹੋ। ਇਹਨਾਂ ਦਾ ਉਚਾਰਨ ਹਲਕੀ ਜਿਹੀ ਹੌਲੇ ਦੀ ਆਵਾਜ਼ ਨਾਲ ਖਾਹੋ ਤੇ ਜਾਹੋ ਕਰਨਾ ਹੁੰਦਾ ਹੈ।
ਅਸੀਂ ਤਾਂ ਕਦੀ ਧਿਆਨ ਹੀ ਨਹੀਂ ਦਿੱਤਾ, ਜਿਵੇਂ ਸਮਝ ਆਇਆ ਉਵੇਂ ਪੜ੍ਹੀ ਗਏ।
ਗੁਰਬਾਣੀ ਤਾਂ ਸਿੱਖ ਦੇ ਜੀਵਨ ਦੀ ਥੰਮੀ ਹੈ। ਗੁਰਬਾਣੀ ਦੇ ਅਰਥ ਵਿਚਾਰ ਤੋਂ ਜਾਣੂ ਹੋਣ ਲਈ ਗੁਰਬਾਣੀ ਦੇ ਸ਼ੁੱਧ ਉਚਾਰਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਜਿਸ ਨਾਲ ਗੁਰਬਾਣੀ ਦਾ ਸਾਰ ਪ੍ਰਾਪਤ ਹੋਵੇਗਾ। ਭਗਤ ਕਬੀਰ ਜੀ ਦਾ ਫਰਮਾਨ ਹੈ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ।
ਇਸ ਦਾ ਕੀ ਮਤਲਬ ਹੈ?
ਜਿਵੇਂ ਮੱਖਣ ਕੱਢਣ ਲਈ ਸਹਿਜੇ ਸਹਿਜੇ ਮਧਾਣੀ ਲਾਣੀ ਪੈਂਦੀ ਹੈ ਕਿ ਕਿਧਰੇ ਤੇਜ਼ ਕੀਤਿਆਂ ਮੱਖਣ ਲੱਸੀ 'ਚ ਨਾ ਘੁਲ ਜਾਵੇ, ਉਵੇਂ ਹੀ ਗੁਰਬਾਣੀ ਦਾ ਪਾਠ ਵੀ ਸਹਿਜੇ ਸਹਿਜੇ ਸਮਝ ਸਮਝ ਕੇ ਕਰਨਾ ਚਾਹੀਦਾ ਹੈ। ਕਾਹਲੀ ਨਾਲ ਕੀਤਿਆਂ ਪਾਠ ਪੂਰਾ ਤਾਂ ਹੋ ਜਾਏਗਾ, ਪਰ ਸਮਝ ਕੁਝ ਵੀ ਨਹੀਂ ਆਏਗਾ, ਆਨੰਦ ਨਹੀਂ ਬਣੇਗਾ।
ਤੁਹਾਨੂੰ ਪਤਾ, ਇੱਕ ਵਾਰ ਛੇਵੇਂ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਉਣ ਦਾ ਹੁਕਮ ਕੀਤਾ ਤਾਂ ਇੱਕ ਸਿੱਖ ਭਾਈ ਗੋਪਾਲਾ ਜੀ ਨੇ ਗੁਰੂ ਜੀ ਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਇਆ।
ਤਾਂ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਵਜੋਂ ਸਭ ਤੋਂ ਵਧੀਆ ਘੋੜਾ ਬਖਸ਼ਿਸ਼ ਕੀਤਾ ਸੀ।
ਵਾਹ ਜੀ ਵਾਹ।
ਹਾਂਜੀ ਹਰਗੁਣ ਕੌਰ, ਇਸੇ ਤਰ੍ਹਾਂ ਦਸਮ ਪਾਤਸ਼ਾਹ ਨੇ ਗੁਰਬਾਣੀ ਦੀ ਇੱਕ ਤੁਕ ਕਰਤੇ ਕੀ ਮਿਤ ਕਰਤਾ ਜਾਣੈ ਕਹਿ ਜਾਣੇ ਗੁਰਸੂਰਾ ਵਿੱਚ ਕੈ ਦੀ ਥਾਵੇਂ ਕੇ ਪੜਨ ਤੇ ਸਿੱਖ ਨੂੰ ਕਰੜੀ ਤਾੜਨਾ ਵੀ ਕੀਤੀ ਸੀ।
ਭਲਾ ਕੇ ਤੇ ਕਹਿ ਵਿੱਚ ਕੀ ਫਰਕ ਹੋਇਆ?
ਇਹ ਤਾਂ ਬਹੁਤ ਵੱਡੀ ਗਲਤੀ ਹੈ। ਅਸੀਂ ਅਕਸਰ ਦੁਲਾਵਾਂ ਦੀ ਥਾਂ ਤੇ ਲਾਂ ਪੜ੍ਹ ਜਾਂਦੇ ਹਾਂ, ਜਿਸ ਨਾਲ ਕਈ ਵਾਰੀ ਅਰਥ ਦਾ ਅਨਰਥ ਹੋ ਜਾਂਦਾ ਹੈ। ਜਿਵੇਂ ਇਸ ਤੁਕ ਦਾ ਭਾਵ ਹੈ ਕਿ ਕਰਤਾਰ ਦੀ ਵਡਿਆਈ ਕਰਤਾਰ ਹੀ ਜਾਣਦਾ ਹੈ ਜਾਂ ਸੂਰਮਾ ਸਤਿਗੁਰੂ ਜਾਣਦਾ ਹੈ, ਪਰ ਕੈ ਦੀ ਥਾਵੇਂ ਕੇ ਪੜ੍ਹਦਿਆਂ ਦਾ ਅਰਥ ਗਲਤ ਹੋ ਜਾਣਗੇ ਕਿ ਬਈ ਸੂਰਮੇ ਸਤਿਗੁਰੂ ਨੂੰ ਕੀ ਪਤਾ।
ਵਾਹਿਗੁਰੂ ਵਾਹਿਗੁਰੂ ਮਾਫ ਕਰੀਂ, ਅਸੀਂ ਤਾਂ ਅੱਜ ਤੱਕ ਪਤਾ ਨਹੀਂ ਕਿੰਨੀਆਂ ਗਲਤੀਆਂ ਕਰਦੇ ਰਹੇ ਹਾਂ।
ਲਾਂ ਦੁਲਾਂ ਦੇ ਨੇਮ ਤੋਂ ਮੈਨੂੰ ਇੱਕ ਬੜੀ ਹਾਸੇਦਾਰ ਘਟਨਾ ਯਾਦ ਆਈ। ਇੱਕ ਵਾਰ ਇੱਕ ਲੈਬੋਰਟਰੀ ਦੇ ਬਾਹਰ ਬੋਰਡ ਤੇ ਲਿਖੇ ਅੱਖਰਾਂ 'ਚੋਂ ਟੈਸਟ ਦੀ ਇੱਕ ਲਾਂ ਮਿਟ ਗਈ। ਜਿਹੜਾ ਵੀ ਅੰਦਰ ਜਾਵੇ ਹੱਸਦਾ ਹੋਈ ਅੰਦਰ ਵੜੇ, ਕਿਉਂਕਿ ਉਹ ਇਹ ਪੜ੍ਹ ਕੇ ਅੰਦਰ ਜਾਂਦਾ ਸੀ ਕਿ ਇੱਥੇ ਖੂਨ ਆਦਿ ਟੇਸਟ ਕੀਤੇ ਜਾਂਦੇ ਨੇ।
ਤੁਹਾਡੇ ਇਸ ਘਟਨਾ ਨੂੰ ਸੁਣ ਕੇ ਲਾਂ ਦੁਲਾ ਨਹੀਂ ਭੁੱਲਣੀ।
ਲਗਾ ਮਾਤਰਾਵਾਂ ਦੀ ਤਰ੍ਹਾਂ ਅਸੀਂ ਵਿਸ਼ਰਾਮ ਵੀ ਬਹੁਤ ਗਲਤ ਕਰ ਜਾਂਦੇ ਹਾਂ। ਇਸ ਬਾਬਤ ਵਾਕਿਆ ਸੁਣੋ। ਇੱਕ ਵਾਰ ਇੱਕ ਕੈਦੀ ਨੂੰ ਜੇਲਰ ਨੇ ਰਿਹਾਈ ਦਾ ਆਰਡਰ ਲਿਖ ਕੇ ਦਿੱਤਾ। ਉਸ ਆਰਡਰ ਵਿੱਚ ਚਾਰ ਸ਼ਬਦ ਸਨ, ਰੋਕੋ ਮਤ, ਜਾਣੇ ਦੋ। ਪਰ ਵਿਸ਼ਰਾਮ ਕੋਈ ਲਾਇਆ ਹੀ ਨਹੀਂ। ਜਦੋਂ ਜੇਲ੍ਹ ਦੇ ਅਟੈਂਡੈਂਟ ਨੇ ਪੜ੍ਹਿਆ ਤਾਂ ਆਪਣੇ ਹਿਸਾਬ ਨਾਲ ਵਿਸ਼ਰਾਮ ਲਾ ਕੇ ਕਿ ਰੋਕੋ ਮਤ ਜਾਣੇ ਦੋ, ਬਈ ਇਸ ਬੰਦੇ ਨੂੰ ਫੜ ਕੇ ਰੱਖੋ, ਬਾਹਰ ਨਾ ਜਾਣ ਦੇਣਾ। ਸੋ ਇੱਕ ਵਿਸ਼ਰਾਮ ਦੀ ਗਲਤੀ ਕਾਰਨ ਜੇਲਰ ਦੀ ਲਿਖਤ ਨੂੰ ਗਲਤ ਸਮਝ ਲਿਆ ਤੇ ਬੰਦਾ ਫੜ ਕੇ ਡੱਕ ਦਿੱਤਾ ਜਿਸ ਦੀ ਰਿਹਾਈ ਕਰਨੀ ਸੀ।
ਸੱਚਮੁੱਚ ਅਸੀਂ ਤਾਂ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਹਾਂ, ਪੂਰੀ ਜ਼ਿੰਦਗੀ ਭੁਲੇਖੇ 'ਚ ਹੀ ਰਹਿ ਗਏ ਕਿ ਸਾਨੂੰ ਸਭ ਪਤਾ ਹੈ। ਹੁਣ ਤਾਂ ਤੁਸੀਂ ਰਾਹ ਪਾਓ ਕਿ ਕੀ ਕਰੀਏ, ਕਿਵੇਂ ਸ਼ੁੱਧ ਉਚਾਰਨ ਸਿੱਖੀਏ।
ਇਸ ਲਈ ਤਾਂ ਤੁਹਾਨੂੰ ਗੁਰਬਾਣੀ ਦੀ ਸੰਥਿਆ ਲੈਣੀ ਪਵੇਗੀ ਤੇ ਗੁਰਬਾਣੀ ਵਿਆਕਰਨ ਬਾਰੇ ਵੀ ਪੜ੍ਹਨਾ ਪਵੇਗਾ।
ਵਿਆਕਰਨ? ਵਿਆਕਰਨ ਤਾਂ ਮੇਰੇ ਉੱਪਰੋਂ ਦੀ ਲੰਘ ਜਾਂਦੀ ਹੈ, ਸਮਝ ਨਹੀਂ ਆਉਂਦੀ।
ਗੁਰਬਾਣੀ ਵਿਆਕਰਨ ਨੂੰ ਤਾਂ ਸੰਗਤਾਂ ਨੇ ਹੋਰ ਹੀ ਬਣਾ ਦਿੱਤਾ ਹੈ। ਜਿਵੇਂ ਗੁਰਬਾਣੀ ਦੀ ਸ਼ਬਦਾਵਲੀ ਜਿੰਨੀ ਰਸਦਾਇਕ ਹੈ, ਉਵੇਂ ਹੀ ਇਹਨਾਂ ਅੱਖਰਾਂ ਨਾਲ ਲੱਗੀਆਂ ਮਾਤਰਾਵਾਂ ਵੀ ਬਹੁਤ ਰਸਦਾਇਕ ਨੇ। ਬਸ ਇਹਨਾਂ ਨੂੰ ਥੋੜ੍ਹੇ ਜਿਹੇ ਉੱਦਮ ਨਾਲ ਸਮਝਣ ਦੀ ਲੋੜ ਹੁੰਦੀ ਹੈ।
ਬਿਲਕੁਲ ਸਹੀ ਕਿਹਾ ਜੀ ਤੁਸੀਂ। ਜਦੋਂ ਇਹ ਨੇਮ ਸਾਨੂੰ ਸਮਝ ਆ ਜਾਣ ਤਾਂ ਇਹ ਸਾਥੀ ਰੂਪ ਹੋ ਕੇ ਸਾਡੀ ਅਗਵਾਈ ਕਰਨਗੇ।
ਬਹੁਤ ਵਧੀਆ ਸਮਝਾਇਆ ਤੁਸੀਂ, ਪਰ ਇਹ ਨੇਮ ਕਿੱਥੋਂ ਸਿੱਖੀਏ, ਕੌਣ ਸਿਖਾਏਗਾ?
ਸੰਸਥਾ ਵੱਲੋਂ ਬੱਚਿਆਂ ਲਈ ਤੇ ਵੱਡਿਆਂ ਲਈ ਗੁਰਮਤਿ ਕਲਾਸਾਂ ਲਾਈਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਬਾਕੀ ਵਿਸ਼ਿਆਂ ਦੇ ਨਾਲ ਨਾਲ ਗੁਰਬਾਣੀ ਵਿਆਕਰਨ ਵੀ ਪੜ੍ਹਾਈ ਜਾਂਦੀ ਹੈ। Sikh Missionary College ਵੱਲੋਂ ਹਰ ਰੋਜ਼ ਸ਼ਾਮ ਸੱਤ ਵਜੇ ਆਨਲਾਈਨ ਗੁਰਮਤਿ ਕਲਾਸਾਂ ਲਾਈਆਂ ਜਾਂਦੀਆਂ ਨੇ।
ਜਿਨ੍ਹਾਂ ਵਿੱਚ ਹਰ ਰੋਜ਼ ਵੱਖਰੇ ਵੱਖਰੇ ਵਿਸ਼ੇ ਤੇ ਜਾਣਕਾਰੀ ਦਿੱਤੀ ਜਾਂਦੀ ਹੈ। ਸਾਰਿਆਂ ਨੂੰ ਹਾਜ਼ਰੀ ਭਰ ਕੇ ਆਪਣੇ ਗਿਆਨ ਵਿੱਚ ਵਾਧਾ ਕਰਨਾ ਚਾਹੀਦਾ ਹੈ।
ਮੈਂ ਵੀ ਹਾਜ਼ਰੀ ਭਰਾਂਗੀ।
ਹਾਂਜੀ, ਸੰਸਥਾ ਵੱਲੋਂ ਤਿੰਨ ਕਿਤਾਬਾਂ ਦਾ ਸੈੱਟ ਵੀ ਤਿਆਰ ਕੀਤਾ ਗਿਆ ਹੈ। ਇੱਕ ਗੁਰਬਾਣੀ ਵਿਆਕਰਨ ਦੇ ਸਰਲ ਨੇਮ, ਦੂਜੀ ਗੁਰਬਾਣੀ ਦਾ ਸ਼ੁੱਧ ਉਚਾਰਨ ਤੇ ਤੀਜੀ ਕਿਤਾਬ ਯਈਏ ਅੱਖਰ ਦੀ ਬਹੁਭਾਂਤੀ ਵਰਤੋਂ ਹੈ। ਇਹਨਾਂ ਕਿਤਾਬਾਂ ਦੀ ਮਦਦ ਨਾਲ ਅਸੀਂ ਤੁਸੀਂ ਆਪਣੇ ਗਿਆਨ ਵਿੱਚ ਵਾਧਾ ਕਰ ਸਕਦੇ ਹਾਂ ਤੇ ਆਪਣੇ ਗਿਆਨ ਵਿੱਚ ਵਾਧਾ ਕਰ ਸਕਦੇ ਹਾਂ।
ਬਹੁਤ ਵਧੀਆ ਉਪਰਾਲਾ ਹੈ, ਮੈਂ ਵੀ ਕੋਸ਼ਿਸ਼ ਕਰਾਂਗੀ।
ਸਤਿਗੁਰ ਭਲੀ ਕਰਨ ਜੀ, ਅਸੀਂ ਸਾਰੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਜੀ ਵਾਰਤਾਲਾਪ ਮਿਡਲ ਗਰੁੱਪ ਮੋਗਾ ਜ਼ੋਨ।